ਮੀਤ ਹੋ ਚੁੱਕੇ ਆ ਰੈਡੀ। ਮੀਤ ਕਰ ਰਿਹਾ, ਹੁਣੀ ਵਿਚਾਰਾ ਆਇਆ ਸੀਗਾ ਫੈਕਟਰੀ ਤੋਂ, ਜਦੀ ਫਟਾਫਟ ਬੂਲ ਜਾ ਰਹੇ ਆ। ਪਹਿਲਾਂ ਮੈਂ, ਪਾਪਾ ਤੇ ਮੀਤ ਨੇ ਜਾਣਾ ਸੀਗਾ, ਬਟ ਪਾਪਾ ਨੂੰ ਫੈਕਟਰੀ ਕੰਮ ਜ਼ਰੂਰੀ ਸੀਗਾ, ਫਿਰ ਉਹਨਾਂ ਨੂੰ ਕਰਨਾ ਪਿਆ। ਤੇ ਫਿਰ ਹੁਣ ਅਸੀਂ ਜਾ ਰਹੇ ਹਾਂ ਤੇ ਤਾਇਆ ਜੀ ਹੁਣ ਸਾਡੀ ਵੇਟ ਕਰ ਰਹੇ ਨੇ, ਉਹ ਕਹਿ ਰਹੇ ਹੋਣੇ ਨੇ ਬੱਚੇ ਮੇਰੇ ਕਰਕੇ ਹੋ ਗਿਆ ਵਿਚਾਰਾ ਲੇਟ।
ਪਈ ਜਾਣਾ ਮੈਨੂੰ ਲੱਗਦਾ।
ਬੇਨਤੀਆਂ ਕਰਦੀ ਹੈ ਕਿ ਪਤੀ ਪਰਮੇਸ਼ਰ ਭਾਵੇਂ ਮੈਨੂੰ ਆਰੇ ਨਾਲ ਚੀਰ ਦੇ, ਪਰ ਮੇਰੇ ਵੱਲ ਪਿੱਠ ਨਾ ਕਰੀਂ। ਸੋ ਆਓ ਸਾਧ ਸੰਗਤ ਜੀ, ਭਾਈ ਮੰਝ ਨੇ ਨਾ ਆਪਣੀ ਲੜਕੀ ਨੂੰ ਉਸ ਦੇ ਘਰੇ ਉਸ ਬਾਲਕ ਦੇ ਕੋਲ ਗਹਿਣੇ ਰੱਖ ਕੇ 21 ਰੁਪਈਏ ਲਿਆ ਕੇ ਉਹ ਸਿੱਖ ਨੂੰ ਦੇ ਕੇ ਨਾ ਤੇ ਸਾਧ ਸੰਗਤ ਜੀ।
ਬੈਠ ਗਈਆਂ ਹੋਈਆਂ ਪੰਗਤ ਦੇ ਵਿੱਚ, ਆਪਾਂ ਬੈਠ ਕੇ ਪ੍ਰਸ਼ਾਦਾ ਛਕਾਂਗੇ, ਫਿਰ ਸੇਵਾ ਕਰਾਂਗੇ ਬਾਅਦ ਦੇ ਵਿੱਚ।
ਨਗਰ ਦਾ ਨਾਂ ਲਿਖਣਾ ਰਹਿ ਗਿਆ, ਜਿਹੜਾ ਬੋਲਿਆ ਨਹੀਂ ਗਿਆ, ਉਹ ਕਿਰਪਾ ਕਰਕੇ ਆਪਣਾ ਨਾਂ ਦਰਜ ਕਰਵਾਉਣ ਦੀ ਕਿਰਪਾਲਤਾ ਕਰੋ। ਬੇਨਤੀ ਹੈ ਭਾਈ, ਥੱਲੇ ਜੇ ਮਿਸਤਰੀ ਵੀਰ ਰਹਿੰਦੇ ਆ, ਉਹ ਕਿਰਪਾ ਕਰਕੇ ਉੱਪਰ ਲੈਂਟਰ ਕੰਧ ਦੇ ਨਾਲ ਇੱਕ ਨੰਬਰ ਮਸ਼ੀਨ ਲੱਗੀ ਹੋਈ ਹੈ, ਉੱਥੇ ਪੌੜੀ ਲੱਗੀ ਹੋਈ ਹੈ ਲੈਂਟਰ ਤੇ ਜਾਣ ਵਾਸਤੇ, ਕਿਰਪਾ ਕਰਕੇ ਲੈਂਟਰ ਤੇ
ਚੱਲਦੀ ਪਈ ਹੈ।
ਕਾਰਜ ਹੈ, ਮੁੱਖ ਕਾਰਜ ਅੱਜ ਦਾ, ਉਹ ਵੀ ਲਗਭਗ ਬੀਮ ਭਰ ਕੇ ਅੱਧ ਤੋਂ ਟੱਪ ਗਿਆ। ਉਹ ਵੀ ਲਗਾਤਾਰ ਚੱਲ ਰਿਹਾ ਕੰਮ, ਜੋਰਾਂ ਸ਼ੋਰਾਂ ਨਾਲ ਚੱਲ ਰਿਹਾ ਹੈ। ਸੇਵਾ ਵਾਲੇ ਦੇਖੋ, ਬੜੀ ਸੇਵਾ ਮਹਾਨ ਹੈ। ਉਹਨਾਂ ਨੇ ਲੰਗਰ ਪਾਣੀ ਚੱਲਦਾ ਫਿਰਦਾ ਉੱਥੇ ਹੀ ਛਕ ਰਹੇ ਨੇ ਉਹ, ਨਾਲ ਹੁੰਦੇ ਹੀ ਉੱਥੇ ਹੀ ਵਸਤੂ ਵਰਤਦੀ ਹੈ, ਚਾਹ ਪਾਣੀ ਹੋਰ ਜੋ ਮਿੱਠ ਰਸ ਹੈ ਜਾਂ ਜੋ ਵੀ ਪਕਵਾਨ ਬਣੇ ਨੇ ਪੱਕੇ ਭੰਡਾਰੇ ਆਦਿਕ ਨਾਲ ਹੁੰਦੇ ਹੀ। ਇੱਧਰ ਲੰਗਰ ਪੰਗਤ ਦੇ ਵਿੱਚ ਵੀ ਅਟੁੱਟ ਵਰਤਦਾ ਹੈ। ਜਿਹੜੀਆਂ ਸੰਗਤਾਂ ਭਾਈ ਇੱਧਰ ਬੈਠੀਆਂ ਨੇ, ਉਹ ਦੀਵਾਨ ਦੇ ਲਾਹੇ ਵੀ ਲੈ ਰਹੇ ਹੋ। ਸੋ ਸਾਰੇ ਪਾਸੇ ਹੀ ਚੜ੍ਹਦੀ ਕਲਾ ਹੈ। ਜੇ ਹੁਣ ਆਪਾਂ ਕੀਰਤਨ ਦੀ ਗੱਲ ਕਰੀਏ, ਹਲੇ ਆਪਣੇ ਕੋਲੇ ਇੰਨੇ ਕੁ ਕੀਰਤਨੀ ਸਿੰਘ ਬੈਠੇ ਨੇ ਵੀ ਆਪਾਂ ਚਾਹੇ ਰੈਣ ਸਬਾਈ ਵੀ ਕਰ ਲਈਏ ਤਾਂ ਵੀ ਵਾਰੀ ਅੱਧਾ ਅੱਧਾ ਘੰਟਾ ਹੀ ਆਊਗੀ। ਸਤਿ ਸ਼੍ਰੀ ਅਕਾਲ। ਇਹ ਮਹਾਂਪੁਰਖਾਂ ਦੀ ਕਿਰਪਾ ਹੈ। ਦੇਖੋ, ਸੰਤ ਮਹਾਰਾਜ ਦੀ ਜਿੱਥੇ ਜਿੱਥੇ ਸਥਾਨ ਮਹਾਰਾਜ ਦੇ ਜਿੱਥੇ ਜਿੱਥੇ ਚਰਨ ਪਏ ਨੇ, ਉੱਥੇ ਉੱਥੇ ਅੱਜ ਤੀਰਥ ਰੂਪ ਹੋਇਆ ਪਿਆ। 68 ਤੀਰਥ ਜਹ ਸਾਧ ਭਗਤ ਰਹੇ, ਤਹ ਬੈਕੁੰਠ ਜਹ ਨਾਮ ਉਚਰੈ। ਜਿੱਥੇ ਮਹਾਂਪੁਰਸ਼ਾਂ ਨੇ ਚਰਨ ਪਾਏ, ਇਸ ਧਰਤੀ ਨੂੰ ਲੁਧਿਆਣੇ ਦੀ ਸੰਗਤ ਦੀ ਸੇਵਾ ਤੋਂ ਖੁਸ਼ ਹੋ ਕੇ ਮਹਾਂਪੁਰਖਾਂ ਨੇ ਪੂਰਨਮਾਸ਼ੀ ਦਾ ਦੀਵਾਨ ਪੱਕਾ ਹੀ ਇਸ ਸਥਾਨ ਤੇ ਦੇ ਦਿੱਤਾ ਸੀ, ਜੋ ਹੁਣ ਤੱਕ ਚੱਲ ਰਿਹਾ ਹੈ। ਸਾਰੀ ਸੰਗਤ ਸੇਵਾ ਕਰ ਰਹੀ ਹੈ। ਸੋ ਹੁਣ ਇੱਕ ਬੇਨਤੀ ਦੁਬਾਰਾ ਫੇਰ ਕਰਕੇ ਆਪਾਂ ਬਾਬਾ ਜੀ ਨੂੰ, ਏਕਮ ਸਿੰਘ ਜੀ ਮਹਾਰਾਜ ਬੈਠੇ ਨੇ ਸਿੱਧਸਰ ਤੋਂ, ਉਹ ਹਾਜ਼ਰੀ ਭਰਨਗੇ। ਉਹਨਾਂ ਦਾ ਅੱਧੇ ਘੰਟੇ ਦਾ ਸਮਾਂ ਹੈ। ਇੱਕ ਬੇਨਤੀ ਕਰਦੇ ਹਾਂ ਕਿ ਅੱਛਾ ਜੀ, ਪਹਿਲਾਂ ਦੇ ਦਿੰਦੇ ਹਾਂ ਜੀ। ਇਹ ਕਹਿੰਦੇ ਭਾਈ ਲੱਖੀ ਜੀ ਵੀ ਸੁਖ ਸਾਗਰ ਸਾਹਿਬ ਸਿਮਰਨ ਦਾ ਸਮਾਂ ਹੁੰਦਾ ਅੱਜ ਦਾ, ਐਤਵਾਰ ਦਾ। ਪਹਿਲਾਂ ਇਹ ਹਾਜ਼ਰੀ ਭਰ ਲੈਣਗੇ, ਫਿਰ ਬਾਬਾ ਜੀ ਭਰ ਲੈਣਗੇ। ਬਾਕੀ ਹਾਲੇ ਕੀਰਤਨੀ ਸਿੰਘ ਹੋਰ ਨੇ, ਉਹ ਬਾਅਦ ਚ ਲਾ ਲਾਂਗੇ ਸਮਾਂ। ਸੋ ਬੇਨਤੀ ਹੈ ਜਿਹੜੀ ਉਹ ਇਹ ਹੈ, ਮਹਾਂਪੁਰਖਾਂ ਨੇ ਕਿਹਾ ਵੀ ਆਪਾਂ ਸੰਗਤ ਨੂੰ ਬੇਨਤੀ ਕਰਦੇ ਹੀ ਰਹਿਣਾ ਕਿ ਗੁਰਦੁਆਰਾ ਭੱਠਾ ਸਾਹਿਬ ਲਗਭਗ ਹਫ਼ਤੇ ਕੁ ਦਾ ਸਮਾਂ ਲਾਓ। ਪੱਕੀ ਤਰੀਕ ਹੈ ਜੋ ਡੇਟ ਸਮਾਂ ਉਹ ਪ੍ਰਬੰਧਕ ਦੱਸ ਦੇਣਗੇ, ਆਪਾਂ ਫੇਰ ਬੇਨਤੀ ਕਰ ਦਾਂਗੇ। ਹੋ ਸਕਦਾ ਹੈ ਵੀ ਅਗਲੇ ਐਤਵਾਰ ਭੱਠਾ ਸਾਹਿਬ ਦੀ ਬਿਲਡਿੰਗ ਦਾ ਵੀ ਲੈਂਟਰ ਪੈ ਜਾਵੇ। ਸਤਿ ਸ਼੍ਰੀ ਅਕਾਲ। ਇਸੇ ਤਰ੍ਹਾਂ ਜੋ ਸੰਤ ਮਹਾਰਾਜ ਜੀ ਦਾ ਪ੍ਰਕਾਸ਼ ਸਥਾਨ ਹੈ, 16 ਨਵੰਬਰ ਨੂੰ ਹੇਠਲਾ ਲੈਂਟਰ ਪਹਿਲੀ ਮੰਜ਼ਿਲ ਦਾ ਪਿਆ ਸੀ, ਨਵੇਂ ਸਾਲ ਉੱਪਰਲੇ ਬਰਾਂਡਿਆਂ ਦਾ ਪੈ ਗਿਆ ਸੀ ਤੇ ਹੁਣ ਪਿੱਲਰਾਂ ਦੀ ਭਰਾਈ ਤਾਂ ਡਬਲ ਹਾਈਟ ਤੇ ਚਲੀ ਗਈ, ਲਗਭਗ ਤਿਆਰੀ ਹੈ। ਓਨੀ ਦੇਰ ਪੌੜੀਆਂ ਪੂੜੀਆਂ ਦਾ ਜਾਂ ਥੱਲੇ ਵਾਲਾ ਕਰਕੇ ਉਹ ਵੀ ਮਾਰਚ ਦੇ ਪਹਿਲੇ ਹਫ਼ਤੇ ਸੰਭਾਵਨਾ ਹੈ ਵੀ ਉੱਪਰਲਾ ਵੀ ਫਾਈਨਲ ਲੈਂਟਰ ਵੀ ਆਪਣਾ ਪੈ ਜਾਊਗਾ।
ਸੋ ਇਹ ਬੇਨਤੀਆਂ ਨੇ, ਸਾਰੀ ਸੰਗਤ ਇਸੇ ਤਰ੍ਹਾਂ ਤੁਹਾਡੇ ਸਹਿਯੋਗ ਦੇ ਨਾਲ, ਸੇਵਾਦਾਰਾਂ ਦੇ, ਸੰਗਤਾਂ ਦੇ ਸਹਿਯੋਗ ਦੇ ਨਾਲ ਇਹ ਕਾਰਜ ਸਿਰੇ ਚੜ੍ਹਦੇ ਨੇ। ਆਓ ਹੁਣ 5-7 ਮਿੰਟ ਭਾਈ ਲਖਵਿੰਦਰ ਸਿੰਘ ਲੱਖੀ, ਜਿੰਨਾ ਕੁ ਸਮਾਂ ਇਹ ਚਾਹਣ ਇਹਨਾਂ ਦੀ ਮਰਜ਼ੀ ਹੈ। ਐ ਨਾ ਕਿਹੋ ਵੀ ਸਾਨੂੰ ਘੱਟ ਸਮਾਂ ਕਿਹਾ, ਸਮਾਂ ਤੁਹਾਡਾ ਹੀ ਹੈ। ਤੁਸੀਂ ਕਿਹਾ ਵੀ ਅੱਗੇ ਸਿਮਰਨ ਤੇ ਜਾਣਾ, ਤਾਂ ਮੈਂ ਕਹਿ ਦਿੱਤਾ, ਤੁਹਾਡਾ ਹੀ ਸਮਾਂ ਹੈ। ਸੋ ਇਹ ਆਪਣਾ ਸਮਾਂ ਲਾਉਣਗੇ। ਇਹਨਾਂ ਤੋਂ ਬਾਅਦ ਫਿਰ ਮਹੰਤ ਜੀ, ਬਾਬਾ ਜੀ, ਕਿਉਂਕਿ ਸਵੇਰ ਦੇ ਹੀ ਬੈਠੇ ਨੇ, ਸਰੀਰ ਦਾ ਵੀ ਦੇਖਣਾ ਪੈਂਦਾ, ਬਜ਼ੁਰਗ ਨੇ, ਸਿਆਣੇ ਹੋ ਗਏ। ਇਹਨਾਂ ਨੇ ਫਿਰ ਇਹਨਾਂ ਦਾ ਸਮਾਂ ਅੱਧੇ ਘੰਟੇ ਦਾ। ਉਸ ਤੋਂ ਬਾਅਦ ਆਪਾਂ ਬਾਰੀ ਸੁੱਧੇ ਸਾਰਿਆਂ ਨੇ ਐਵੇਂ ਸਟੇਜ ਸ਼ਾਮ ਤੱਕ ਹੀ ਚੱਲਣੀ ਹੈ। ਸੋ ਆਓ ਬੇਨਤੀ ਕਰੀਏ, ਭਾਈ ਲਖਵਿੰਦਰ ਸਿੰਘ ਲੱਖੀ ਹਾਜ਼ਰੀ ਭਰਨਗੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਆਪ ਖਲੋਇਆ ਜੀ ਕਾਰਜ ਸੰਤਾਂ ਦੇ, ਆਪ ਖਲੋਇਆ ਜੀ ਕਾਰਜ ਸੰਤਾਂ ਦੇ।
ਆਪ ਖਲੋਇਆ ਜੀ ਕਾਰਜ ਸੰਤਾਂ ਦੇ, ਆਪ ਖਲੋਇਆ ਜੀ ਕਾਰਜ ਸੰਤਾਂ ਦੇ। ਜੀ ਕਾਰਜ ਸੰਤਾਂ ਦੇ, ਆਪ ਖਲੋਇਆ ਜੀ ਕਾਰਜ ਸੰਤਾਂ ਦੇ।
ਆਪ ਖਲੋਇਆ ਜੀ ਕਾਰਜ ਸੰਤਾਂ ਦੇ, ਆਪ ਖਲੋਇਆ ਜੀ ਕਾਰਜ ਸੰਤਾਂ ਦੇ।
ਖਲੋਇਆ ਜੀ ਕਾਰਜ ਸੰਤਾਂ ਦੇ, ਆਪ ਖਲੋਇਆ ਜੀ ਕਾਰਜ ਸੰਤਾਂ ਦੇ।
ਅੱਜ ਆਪ ਖਲੋਇਆ ਹੈ, ਰੱਬ ਆਪ ਖਲੋਇਆ ਹੈ, ਆਪ ਖਲੋਇਆ ਜੀ, ਆਪ ਖਲੋਇਆ ਹੈ, ਆਪ ਖਲੋਇਆ ਹੈ, ਰੱਬ ਆਪ ਖਲੋਇਆ, ਉਹ ਸੰਗ ਤੇ। ਵਿੱਚ ਸੰਗਤ ਹਰ ਪ੍ਰਭ ਵਸੈ, ਵਿੱਚ ਸੰਗਤ ਹਰ ਪ੍ਰਭ ਵਸਦਾ। ਸੰਗਤ ਹਰ ਪ੍ਰਭ ਵਸਦਾ, ਸੰਗਤ ਹਰ ਪ੍ਰਭ ਵਸਦਾ। ਸੰਗਤ ਹਰ ਪ੍ਰਭ ਵਸਦਾ, ਵਿੱਚ ਸੰਗਤ ਹਰ ਪ੍ਰਭ ਵਸਦਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਪਰਮ ਸਤਿਕਾਰਯੋਗ ਗੁਰੂ ਖਾਲਸਾ ਪਿਆਰੀ ਸਾਧ ਸੰਗਤ, ਇਸ ਸਥਾਨ ਤੋਂ ਪਹਿਲਾਂ ਮਹਾਂਪੁਰਖਾਂ ਨੇ ਜੋ ਜਨਤਾ ਨਗਰ ਵਿਸ਼ਵਕਰਮਾ ਪਾਰਕ ਦੇ ਵਿੱਚ ਦੀਵਾਨ ਸਜਿਆ ਕਰਦੇ, ਇਸ ਧਰਤੀ ਦੇ ਜੰਪਾਲ ਸਰਦਾਰ ਅਜਾਇਬ ਸਿੰਘ ਦੀਵਾਨਾਂ ਵਿੱਚ ਬੇਨਤੀ ਕਰਨੀ, ਮਹਾਂਪੁਰਖਾਂ ਨੂੰ ਬੇਨਤੀ ਕਰੋ, 4 ਵਿੱਘੇ ਦੋਹਾਂ ਭਰਾਵਾਂ ਨੇ ਅਸੀਂ ਜਗ੍ਹਾ ਦੇਣੀ ਹੈ। ਲਾਸਟ ਦੀਵਾਨ ਤੇ ਆਖਿਆ ਵੀ ਤੜਕੇ ਨੂੰ ਆ ਜਾਓ, ਰਜਿਸਟਰੀ ਕਰਾਉਣੀ ਆ, ਜਿਹੜਾ ਖਰਚਾ ਉਹ ਪੰਜ ਗਰਾਈਆਂ ਤੋਂ ਮਾਤਾ ਤੇਜ ਕੌਰ ਦੇ ਦਮਾਦ ਪਿਆਰਾ ਸਿੰਘ ਕਰਨਗੇ। ਤੇ ਮਹਾਂਪੁਰਖਾਂ ਦੇ ਕੋਲੋਂ ਇੱਕੋ ਹੀ ਬੇਨਤੀ ਆ, ਉਹਨਾਂ ਦੇ ਬਾਬੇ ਦਾ ਨਾਂ ਜ਼ਰੂਰ ਪੁੱਛ ਕੇ ਆਇਓ। ਤੇ ਦੀਵਾਨਾਂ ਦੀ ਸਮਾਪਤੀ ਹੋਈ। 13ਵੇਂ ਦੀਵਾਨ ਦੀ ਲੁਧਿਆਣੇ ਰਾਤ ਦੇ ਦੀਵਾਨ ਜਨਤਾ ਨਗਰ ਵਿਸ਼ਵਕਰਮਾ ਸਜਦੇ ਸੀ। ਮਹਾਂਪੁਰਖਾਂ ਦੇ ਕੋਲ ਰਾਤ ਨੂੰ ਜਾ ਕੇ ਬੇਨਤੀ ਕੀਤੀ। ਮਹਾਂਪੁਰਖਾਂ ਨੇ ਦੱਸਿਆ, ਕਿਉਂਕਿ ਮਹਾਰਾਜ ਤੁਹਾਡੇ ਪਿਤਾ ਦਾ ਨਾਮ ਤਾਂ ਪਤਾ ਹੈ ਤੇ ਬਾਬੇ ਦਾ ਨਾਮ ਪੁੱਛਿਆ ਸਰਦਾਰ ਅਜਾਇਬ ਸਿੰਘ ਨੇ, ਉਹਨਾਂ ਦਾ ਨਾਮ ਕਿਰਪਾ ਕਰਦੇ ਹੋ। ਮਹਾਂਪੁਰਖ ਕੀ ਕਹਿੰਦੇ ਆ? ਪਰਸੂ ਪਰਸਾ ਪਰਸਰਾਮ ਮਾਇਆ ਤੇਰੇ ਤੀਨ ਨਾਮ। ਕਹਿੰਦੇ ਸਮਝ ਲੈ ਬਸ। ਮੈਂ ਕਿਹਾ ਜੀ ਪਰਸਰਾਮ? ਕਹਿੰਦੇ ਹਾਂ। ਇਸ ਸਥਾਨ ਦੀ ਫਿਰ 4 ਵਿੱਘਿਆਂ ਦੀ ਰਜਿਸਟਰੀ ਸਰਦਾਰ ਅਜਾਇਬ ਸਿੰਘ ਤੇ ਅਜੀਤ ਸਿੰਘ ਨੇ ਕਰਾਈ ਹੈ। ਆ ਜੰਗਲਾਂ ਵਿੱਚ ਮੰਗਲ ਲਾ ਦਿੱਤੇ, ਮਹਾਂਪੁਰਖਾਂ ਨੇ ਨਾਂ ਧਰਿਆ, ਚਾਰ ਸਾਹਿਬਜ਼ਾਦਿਆਂ ਦੀ ਯਾਦ ਦੇ ਵਿੱਚ 4 ਵਿੱਘੇ ਦਿੱਤੀ ਸੀ। ਜੰਗਲਾਂ ਦੇ ਵਿੱਚ ਮੰਗਲ ਲਾ ਦਿੱਤੇ। ਆ ਦੇਖੋ ਮਹਾਂਪੁਰਖਾਂ ਨੇ ਆ ਤੀਰਥ ਬਣਾ ਦਿੱਤਾ, ਬੈਕੁੰਠ ਬਣਿਆ ਪਿਆ ਅੱਜ ਇਸ ਧਰਤੀ ਤੇ, ਕਿਉਂਕਿ ਨਗਰ ਬੈਕੁੰਠ ਜਿੱਥੇ ਸਾਧੂਆਂ ਦਾ ਵਾਸਾ, ਜੰਗਲਾਂ ਵਿੱਚ ਮੰਗਲ ਲਾਉਣ ਦੇ ਜਿੱਥੇ ਹੋਵੇ ਵਾਸਾ ਸੰਤਾਂ ਦਾ। ਆਓ ਪਿਆਰ ਦੇ ਨਾਲ ਮਹਾਂਪੁਰਖਾਂ ਨੇ ਇਸ ਧਰਤੀ ਤੇ ਚਰਨ ਟਿਕਾਏ ਨੇ। ਜਿੱਥੇ ਬੈਸਣ ਸਾਧ ਜਨ ਸੋ ਥਾਨ ਸੁਹੰਦਾ, ਸੇਵਨ ਸਿਮਰਤ ਆਪਣਾ ਬਿਨਸੈ ਸਭ ਮੰਦਾ। 68 ਤੀਰਥ ਜੈ ਸਾਧ ਭਗਤ ਤਰੈ, ਤੈ ਬੈਕੁੰਠ ਜੈ ਨਾਮ ਉਚਰੈ। ਜਿੱਥੇ ਨਾਮ ਜਪੇ ਪ੍ਰਭ ਪਿਆਰੇ, ਸੋ ਅਸਰ ਸੋ ਚਵਾਰੇ। ਜਿੱਥੇ ਨਾਮ ਨਾ ਜਪਿਆ ਮੇਰੇ ਗੋਬਿੰਦਾ ਸਹੀ ਨਗਰ ਉਜਾੜੀ ਜੀਓ।
ਬੈਕੁੰਠ ਨਗਰ ਜਹਾਂ ਸੰਤ ਵਾਸਾ, ਚਰਨ ਕਮਲ ਰਿਦ ਮਾਹੇ ਨਿਵਾਸਾ। ਕਬੀਰ ਸੋ ਮੁਖ ਤਾਨੈ ਜੈ ਮੋ ਕਹੀਆ ਰਾਮ, ਦਏ ਕਿਸਕੇ ਬਾਪਰੇ ਪਵਿੱਤਰ ਹੋਏ ਗੋ ਗ੍ਰਾਮ। ਅੱਜ ਲੈਂਟਰ ਤੇ ਸੰਤ ਖਾਲਸੇ ਦਲ ਦੀਆਂ ਬਹੁਤ ਦੂਰ ਦਰੇਜਾਂ ਤੋਂ ਸੰਗਤਾਂ ਆਪਦੇ ਤਨ ਨਾਲ, ਮਨ ਨਾਲ, ਧਨ ਦੇ ਨਾਲ ਸਹਿਯੋਗ ਦੇ ਰਹੀਆਂ ਨੇ, ਬਹੁਤ ਪਿਆਰ ਸਤਿਕਾਰ ਦੇ ਨਾਲ। ਗੁਰੂ ਪਾਤਸ਼ਾਹ ਮਹਾਂਪੁਰਖ ਵੀ ਦੇਖ ਰਹੇ ਨੇ ਆਪਦੇ ਪਿਆਰਿਆਂ ਨੂੰ, ਕੋਈ ਮਾਇਆ ਦੇ ਰਿਹਾ ਹੈ, ਕੋਈ ਸੇਵਾ ਕਰ ਰਿਹਾ ਹੈ। ਸਾਰੇ ਤਰ੍ਹਾਂ ਮਹਾਂਪੁਰਖ ਕਿਤੇ ਗਏ ਨਹੀਂ ਹੁੰਦੇ, ਦੇਖਦੇ ਨੇ। ਆਓ ਪਿਆਰ ਦੇ ਨਾਲ ਹੀਰੇ ਲਾਲ ਮਹਾਂਪੁਰਖਾਂ ਦੇ ਵਚਨ ਹੋਇਆ ਕਰਦੇ ਆ, ਆਓ ਪਿਆਰ ਦੇ ਨਾਲ ਆਪਾਂ ਧਾਰਨਾ ਵੀ ਪੜ੍ਹੀਏ ਹਾਂ। ਉਹ ਹੀਰੇ ਲਾਲ ਵਚਨ ਹੁੰਦੇ ਸੰਤਾਂ ਦੇ, ਸੁਣ ਲੋ ਵੱਡੇ ਕਰਮਾਂ ਵਾਲੇ। ਹੀਰੇ ਲਾਲ ਵਚਨ ਹੁੰਦੇ ਸੰਤਾਂ ਦੇ, ਸੁਣ ਲੋ ਵੱਡੇ ਕਰਮਾਂ ਵਾਲੇ।
ਲਾਲ ਬਚਨ ਹੁੰਦੇ ਸੰਤਾਂ ਦੇ, ਸੁਣ ਲੋ ਵੱਡੇ ਕਰਮਾਂ ਵਾਲਿਓ। ਹੀਰੇ ਲਾਲ ਬਚਨ ਹੁੰਦੇ ਸੰਤਾਂ ਦੇ, ਸੁਣ ਲੋ ਵੱਡੇ ਕਰਮਾਂ ਵਾਲਿਓ। ਹੀਰੇ ਲਾਲ ਬਚਨ ਹੁੰਦੇ ਸੰਤਾਂ ਦੇ, ਸੁਣ ਲੋ ਵੱਡੇ ਕਰਮਾਂ ਵਾਲਿਓ। ਹੀਰੇ ਲਾਲ ਬਚਨ ਹੁੰਦੇ ਸੰਤਾਂ ਦੇ, ਸੁਣ ਲੋ ਵੱਡੇ ਕਰਮਾਂ ਵਾਲਿਓ।
ਸੁਣ ਲੋ ਵੱਡਿਆਂ ਜੀ ਭਾਗਾਂ ਵਾਲੇ, ਸੁਣ ਲੋ ਵੱਡਿਆਂ ਜੀ ਕਰਮਾਂ ਵਾਲੇ।
ਸੁਣ ਲੋ ਵੱਡੇ ਜੀ ਕਰਮਾਂ ਵਾਲਿਓ, ਸੁਣ ਲੋ ਵੱਡਿਆਂ ਜੀ ਭਾਗਾਂ ਵਾਲਿਓ। ਸੁਣ ਲੋ ਵੱਡੇ ਜੀ ਕਰਮਾਂ ਵਾਲਿਓ, ਸੁਣ ਲੋ ਵੱਡਿਆਂ ਜੀ ਭਾਗਾਂ ਵਾਲਿਓ।
ਹੀਰੇ ਲਾਲ ਵਚਨ ਹੁੰਦੇ ਸੰਤਾਂ ਦੇ, ਸੁਣ ਲੋ ਵੱਡੇ ਕਰਮਾਂ ਵਾਲੇ।
ਪਕੌੜੇ ਖਾ ਲਓ, ਪਕੌੜਿਆਂ ਦੀ ਸੇਵਾ।
ਸਿੰਘ ਰੋਡਾ, ਤੇ ਲਾਡੀ ਸਿੰਘ ਤੇ ਸੁਖਵਿੰਦਰ ਸਿੰਘ, ਕੁੰਨਾ ਤੇ ਰਣਜੀਤ ਸਿੰਘ, ਇਹ ਸੰਗਤਾਂ ਲੱਗੇ ਹੋਏ ਨੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਲੈਂਟਰ ਪਾਉਣ ਵਾਲੀ 1, 2, 3, 4, 5, 6 ਮਸ਼ੀਨਾਂ ਲੱਗੀਆਂ ਹੋਈਆਂ। ਉਹ ਸੀ ਨਿਸ਼ਾਨ ਸਾਹਿਬ।
ਬੁਖਾਰ ਵਾਲੀ ਗੋਲੀ ਲੈਣੀ, ਬੁਖਾਰ ਹੋਇਆ ਪਿਆ।
ਅੱਗੇ ਮਸ਼ੀਨ 'ਚ ਪਾਣੇ ਨੇ।
ਹਾਂਜੀ, ਅਸੀਂ ਆ ਗਏ ਹੋਏ ਹਾਂ ਬੂਲ ਤੋਂ ਹੁਣ ਘਰੇ ਤੇ ਮਾਹੌਲ ਬਹੁਤ ਜ਼ਿਆਦਾ ਵਧੀਆ ਸੀ ਤੇ ਹੁਣ ਤੁਸੀਂ ਵੀ ਦਰਸ਼ਨ ਕਰ ਲਏ ਹੋਏ ਨੇ ਤੇ ਕਮੈਂਟਾਂ ਦੇ ਵਿੱਚ ਵਾਹਿਗੁਰੂ ਜ਼ਰੂਰ ਲਿਖ ਕੇ ਜਾਇਓ। ਤੇ ਮੇਰਾ ਇੱਕ ਹੋਰ ਮੈਸੇਜ ਹੈਗਾ ਮੇਰਾ ਵੀਰੇ ਤੇ ਭਾਬੀ ਨੂੰ, ਮੇਰੇ ਵੱਲੋਂ ਤੁਹਾਨੂੰ ਦੋਨਾਂ ਨੂੰ ਤੁਹਾਡੀ ਫਸਟ ਮੈਰਿਜ ਐਨੀਵਰਸਰੀ ਦੀ ਬਹੁਤ ਬਹੁਤ ਵਧਾਈਆਂ ਤੇ ਬਾਬਾ ਜੀ ਤੁਹਾਨੂੰ ਵਾਧੂ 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 ਤਰੱਕੀਆਂ ਬਖਸ਼ੇ ਤੇ ਤੁਸੀਂ ਹਮੇਸ਼ਾ ਖੁਸ਼ ਰਹੋ। ਤੇ ਤੁਸੀਂ ਆ ਨਹੀਂ ਸਕੇ ਤੇ ਬਾਕੀ ਜਿਹੜੇ ਮੇਰੇ ਸਾਰੇ ਪਰਿਵਾਰ ਵਾਲੇ ਬਾਹਰ ਬੈਠੇ ਨੇ, ਉਹ ਵੀ ਸਾਰੇ ਮੇਰਾ ਵਲੌਗ ਦੇਖ ਕੇ ਆਨੰਦ ਮਾਣ ਸਕਦੇ ਨੇ। ਤੇ ਅਗਰ ਇੱਥੇ ਹੁੰਦੇ ਸਾਰੇ ਤਾਂ ਫਿਰ ਉੱਥੇ ਸਾਰੇ ਇਕੱਠੇ ਹੁੰਦੇ, ਪਰ ਮੈਂ ਆਪਣੇ ਵਲੌਗ ਦੇ ਥਰੂ ਸਾਰਿਆਂ ਨੂੰ ਇਕੱਠੇ ਕਰਨ ਦੀ ਪੂਰੀ ਕੋਸ਼ਿਸ਼ ਕੀਤੀ। ਤੇ ਇਹਨੂੰ ਲਾਈਕ, ਸ਼ੇਅਰ, ਕਮੈਂਟ ਤੇ ਸਬਸਕ੍ਰਾਈਬ ਕਰਕੇ ਬੈਲ ਆਈਕਨ ਦੱਬਣਾ ਬਿਲਕੁਲ ਨਾ ਭੁੱਲਿਓ। Bye bye.